ਲੋਕ ਸਭਾ ਵਿੱਚ ਪੇਸ਼ ਕੀਤੇ ਗਏ 2024-25 ਦੇ ਬਜਟ ਦਾ ਵਿਆਪਕ ਤੌਰ ਤੇ ਸਵਾਗਤ ਕੀਤਾ ਗਿਆ। ਬਜਟ ਤੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਵੱਖ-ਵੱਖ ਧਿਰਾਂ ਨੇ ਇਸ ਨੂੰ ਅਗਾਂਹਵਧੂ ਤੇ ਵਿਕਸਿਤ ਭਾਰਤ ਦਾ ਬਜਟ ਦੱਸਿਆ। ਪੇਸ਼ ਹੈ ਇਸ ਸਬੰਧ ਵਿੱਚ ਬਜਟ ਉੱਪਰ ਕੁਝ ਪ੍ਰਤੀਕਰਮ।
स्वागत योग्य बजट है। प्रधानमंत्री नरेंद्र मोदी जी, वित्त मंत्री और उनकी पूरी टीम को मैं बधाई देता हूं। आज की इस बजट में प्रधानमंत्री नरेंद्र मोदी जी के कमिटमेंट, प्रधानमंत्री मोदी जी का जो संकल्प है, विकसित भारत का संकल्प, वो स्पष्ट दिख रहा है। गरीब, युवा, किसान, महिला, उसकी पूरी चिंता की गई है। हर वर्ग की, चाहे वो मध्य वर्ग हो, चाहे गरीब हो, चाहे रोजगार करने वाले हो, व्यापार वाले हो, इंडस्ट्री के लोग हो, हर एक की चिंता इसमें की गई है। और खास तौर पर युवाओं के लिए रोजगार के नए अवसर कैसे पैदा होंगे, रोजगार को कैसे आगे बढ़ाया जा सकता है, गरीबों के लिए 3 करोड़ नए घर और अगले 5 साल के लिए पीएम अन्न योजना का विस्तार, मैं समझता हूं बहुत महत्वपूर्ण है।
ਕੇਂਦਰ ਸਰਕਾਰ ਵੱਲੋਂ ਜੋ ਲੋਕ ਸਭਾ ਵਿੱਚ ਬਜਟ ਪੇਸ਼ ਕੀਤਾ ਗਿਆ ਹੈ, ਇਹ ਇੱਕ ਬੈਲੈਂਸ ਬਜਟ ਕਰਾਰ ਦਿੱਤਾ ਜਾਊਗਾ, ਕਿਉਂਕਿ ਇਹਦੇ ਵਿੱਚ ਹਰ ਸੈਕਟਰ, ਹਰ ਵਰਗ ਦਾ ਧਿਆਨ ਰੱਖਿਆ ਗਿਆ ਹੈ। ਜੇ ਆਪਾਂ ਖੇਤੀਬਾੜੀ ਦੀ ਗੱਲ ਕਰੀਏ ਤਾਂ ਖੇਤੀ ਵਿਭਿੰਨਤਾ, ਕ੍ਰੌਪ ਡਾਈਵਰਸੀਫਿਕੇਸ਼ਨ ਜਿਹਦੀ ਆਪਾਂ ਅਕਸਰ ਗੱਲ ਕਰਦੇ ਹਾਂ, ਉਹਦੇ ਤੇ ਕਾਫੀ ਫੋਕਸ ਹੈ। ਉਸ ਤੋਂ ਇਲਾਵਾ seed production, crop diversification, crop ਦੀ ਇੰਸ਼ੋਰੈਂਸ ਨੂੰ ਲੈ ਕੇ ਕੁਝ ਨਵੀਆਂ ਸਕੀਮਾਂ ਜੋ ਕੀਤੀਆਂ ਗਈਆਂ ਨੇ, ਉਹ ਕਿਸਾਨਾਂ ਲਈ ਲਾਹੇਵੰਦ ਹੋਣਗੀਆਂ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਐਜੂਕੇਸ਼ਨ ਸੈਕਟਰ ਹੈ ਜਾਂ ਇੰਡਸਟਰੀ ਹੈ ਜਾਂ ਖਾਸ ਕਰਕੇ ਛੋਟੀ ਸਨਅਤ ਹੈ, ਉਹਦੇ ਤੇ ਕਾਫੀ ਫੋਕਸ ਇਸ ਬਜਟ 'ਚ ਰੱਖਿਆ ਗਿਆ। ਔਰ ਸਭ ਤੋਂ ਵੱਧ ਜਿਹੜੀ ਖੁਸ਼ੀ ਦੀ ਗੱਲ ਹੈ, ਉਹ ਮੈਨੂੰ ਲੱਗਦਾ ਕਿ ਮਿਡਲ ਕਲਾਸ ਲਈ ਹੈ ਜਾਂ ਸਾਡੇ ਕਰਮਚਾਰੀ ਵਰਗ ਲਈ ਹੈ, ਕਿਉਂਕਿ ਜਿਹੜੀ ਟੈਕਸ ਸਟਰਕਚਰ ਹੈ, ਉਹਦੇ 'ਚ ਬਹੁਤ ਵੱਡਾ ਫੇਰ ਬਦਲ ਕਰਕੇ ਇੱਕ ਚੰਗੀ ਰਾਹਤ ਦਿੱਤੀ ਗਈ ਹੈ।
ਬਜਟ ਦੀ ਗੱਲ ਕਰਾਂਗਾ ਕਿ ਮੋਬਾਈਲ ਔਰ ਚਾਰਜਰ ਦਾ ਸਸਤਾ ਹੋਣਾ, ਆਮ ਆਦਮੀ ਦੀ ਪਹੁੰਚ ਵਿੱਚ ਹੋਣਾ, ਇਹ ਬਹੁਤ ਅੱਛੀ ਗੱਲ ਹੈ। ਦੇਖੋ, ਹਰ ਇੱਕ ਦੀ ਲੋੜ ਹੈ ਔਰ ਇਹ ਬਹੁਤ ਵਧੀਆ ਕੀਤਾ। ਤੇ ਉੱਚ ਸਿੱਖਿਆ ਦੇ ਵਿੱਚ 10 ਲੱਖ ਰੁਪਈਆ ਠੀਕ ਹੈ, ਲੇਕਿਨ ਉਸ ਦੇ ਉੱਪਰ ਵੀ ਜਿਹੜਾ 3% ਇੰਟਰਸਟ ਸਬਵੈਂਸ਼ਨ ਦਿੱਤਾ ਹੈਗਾ, ਜਿਹਦੇ ਨਾਲ ਲੋਨ ਦੀ ਜਿਹੜੀ ਕੋਸਟ ਹੈ ਉਹ ਥੋੜ੍ਹੀ ਕੰਫਰਟੇਬਲ ਹੋਏਗੀ। ਸਕਿੱਲ ਡਿਵੈਲਪਮੈਂਟ ਦੇ ਉੱਤੇ ਅੱਛੇ ਇੰਤਜ਼ਾਮ ਹੈ ਔਰ ਉਸ ਤੋਂ ਵੀ ਵਧੀਆ ਜਿਹੜੀ ਚੀਜ਼ ਮੈਨੂੰ ਪਰਸਨਲੀ ਲੱਗੀ ਹੈ ਕਿ 5000 ਦਾ ਇੰਟਰਨਸ਼ਿਪ ਸਟਾਈਪੈਂਡ ਜਿਹੜਾ ਹੈਗਾ ਉਹ ਸਿੱਖਿਆਰਥੀ ਨੂੰ ਸਿੱਖਿਆ ਦੇ ਦੌਰਾਨ ਦੇਣਾ ਜਾਣਾ।